ਸਤਨਾਮ ਵਾਹਿ ਕ੍ਰੂਪ ਸਾਹਿਬ ਜੀ ਗੋਡ ਮਹਲਾ ਚੌਥਾ ਐਸਾ ਹਰਿ ਸੇਵੀ ਐ ਨਿਤ ਝਾਈਐ ਜੋ ਖਿਨ ਮਹਿ ਖਿਲਵਖ ਸਭ ਕਰੇ ਬਨਾਸਾ ਜੇ ਹਰਿ ਤਿਆਗ ਅਵਰ ਕੀ ਆਸ ਕੀਜੈ ਤ ਹਰਿ ਨਹਿ ਫਲ ਸਭ ਕਾਲ ਗਵਾਸਾ ਮੇਰੇ ਮਾਨ ਹਰ ਸੇਵ ਹੋ ਸੁਖ ਦਾਤਾ ਸਵਾਮੀ ਜਿਸ ਸੇਵੈ ਸਭੁ ਭੁਖ ਲਹਾਸਾ ਮੇਰੇ ਮਾਨ ਹਰ ਉਪਰ ਕੀਜੈ ਪਰਵਾਸਾ ਜਹ ਜਾਈਐ ਤਹ ਨਾਲ ਮੇਰਾ ਸਵਾਮੀ ਹਰ ਆਪਣੀ ਪਹਿਜ ਰਖੈ ਜਨ ਦਾ ਸਾਰਾ ਹਾਉ ਜੇ ਆਪਣੀ ਬਿਰਥਾ ਕਹਾਂ ਅਵਰਾਪੈ ਤਾਂ ਇਹ ਆਗੇ ਆਪਣੀ ਬਿਰਥਾ ਬਹੁ ਬਹੁਤ ਕਢਾਸਾ ਆਪਣੀ ਬਿਰਥਾ ਕਹੋ ਹਰ ਆਪਣੇ ਸੁਆਮੀ ਤੈ ਜੋ ਤੁਮਰੇ ਦੁਖ ਤਤਕਾਲ ਕਟਾਸਾ ਸੋ ਐਸਾ ਪ੍ਰਭ ਛੋੜ ਆਪਣੀ ਬਿਰਥਾ ਅਵਰ ਕਾ ਤੈ ਕਹਾ ਕਹੀਐ ਸੋ ਐਸਾ ਪ੍ਰਭ ਛੋੜ ਆਪਣੀ ਬਿਰਥਾ ਅਵਰਾ ਪਹਿ ਕਹੀਐ ਅਵਰਾ ਪਹਿ ਕਹਿ ਮਨ ਲਾਜ ਮਰਾਸਾ ਜੋ ਸੰਸਾਰ ਕੇ ਕੁਟੰਬ ਮਿੱਤਰ ਭਾਈ ਜਿਸੈ ਮਨ ਮੇਰੇ ਤੇ ਸਭ ਆਪਣੈ ਸੁਆਇ ਮਿਲਾਸਾ ਜਿਤ ਦਿਨ ਓਨ ਕਾ ਸੁਆ ਹੋਏ ਨਾ ਆਵੇ ਇਤ ਦਿਨ ਨੇੜਾ ਕੋ ਨ ਟਕਾਸਾ ਮਨ ਮੇਰੇ ਆਪਣਾ ਹਰ ਸੇਵ ਦਿਨ ਰਾਤੀ ਜੋ ਤੁਧ ਉਪਕਰੈ ਦੁਖ ਸੁਖ ਆਸਾ ਇਸ ਕਾ ਪਰਵਾਸਾ ਕਿਉਂ ਕਿ ਜੈ ਮਨ ਮੇਰੇ ਜੋ ਅੰਤਿ ਅਵਸਰ ਰੱਖ ਨ ਸਖਾਸਾ ਹਰ ਜਪ ਮੰਤ ਗੁਰ ਉਪਦੇਸ ਲੈ ਜਾਪੋ ਤਿਨ ਅੰਤ ਛਡਾਇ ਜਿਨ ਹਰ ਪੀਤ ਚਿਤਾਸਾ ਜਨ ਨਾਨਕ ਅਨ ਦਿਨ ਨਾਮ ਜਪੋ ਹਰ ਸੰਤੋ ਇਹੇ ਛੂਟਣ ਕਾ ਸਾਚਾ ਪਰਵਾਸਾ ਹਰ ਜਪ ਮੰਤ ਗੁਰ ਉਪਦੇਸ ਲੈ ਜਾਪੋ ਤਿਨੇ ਅੰਤਛੜਾਏ ਜਿਨ ਹਰਪ੍ਰੀਤ ਚਿਤਾਸਾ ਜਨ ਨਾਨਕੇ ਅਨ ਦਿਨ ਨਾਮ ਜਪੋ ਹਰ ਸੰਤੋ ਏ シュਟਣ ਕਾ ਸਾਚਾ ਪਰਵਾਸਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇਹ ਜੋ ਅਪਾ ਸ਼ਬਦ ਸੁਣਿਆ ਹੈ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਜੀ ਦੇ ਗੋੰਡ ਰਾਗ ਵਿੱਚ ਉਚਾਰਨ ਕੀਤਾ ਹੋਇਆ ਹੈ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 860 ਤੇ ਸੁਸ਼ੋਭਤ ਹੈ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ हे ਮੇਰੇ ਮਾਨ ਸਦਾ ਪਰਮਾਤਮਾ ਉੱਤੇ ਪ੍ਰਸਾਰ ਰੱਖਣਾ ਚਾਹੀਦਾ ਹੈ ਕਿਉਂਕਿ ਇਹ ਮੇਰੇ ਮਾਨ ਜਿੱਥੇ ਵੀ ਜਾਈਏ ਉਹ ਮੇਰਾ ਮਾਲਕ ਪ੍ਰਭੂ ਸਦਾ ਅੰਗ ਸੰਗ ਰਹਿੰਦਾ ਤੇ ਉਹ ਪ੍ਰਭੂ ਆਪਣੇ ਦਾਸਾਂ ਦੀ ਆਪਣੇ ਸੇਵਕਾਂ ਦੀ ਇੱਜ਼ਤ ਰੱਖਦਾ ਹੈ ਠਹਿਰਾਓ ਹੇ ਮੇਰੇ ਮਾਨ ਜਿਹੜਾ ਹਰੀ ਇੱਕ ਖੇਨ ਵਿੱਚ ਸਾਰੇ ਪਾਪ ਨਾਸ ਕਰ ਸਕਦਾ ਹੈ ਸਦਾ ਉਸ ਨੂੰ ਸਿਮਰਨਾ ਚਾਹੀਦਾ ਹੈ ਸਦਾ ਉਸ ਦਾ ਧਿਆਨ ਧਰਨਾ ਚਾਹੀਦਾ ਹੈ ਹੇ ਮਨ ਜੇ ਪ੍ਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਦੀ ਸਹਾਇਤਾ ਦੀ ਆਸ ਰੱਖੀਏ ਤਾਂ ਉਹ ਪ੍ਰਮਾਤਮਾ ਜੀਵ ਦੀ ਉਸ ਸਾਰੀ ਕੀਤੀ ਮਿਹਨਤ ਨੂੰ ਆਸਾਫਲ ਕਰ ਦਿੰਦਾ ਹੈ ਜਾਇਆ ਕਰ ਦਿੰਦਾ ਹੈ ਸੋ ਏ ਮੇਰੇ ਮਨ ਸਾਰੇ ਸੁਖ ਦੇਣ ਵਾਲੇ ਮਾਲਕ ਹਰੀ ਦਾ ਸਿਮਰਨ ਕਰਿਆ ਕਰ ਉਸ ਦਾ ਸਿਮਰਨ ਕਰਨ ਨਾਲ ਸਾਰੀ ਤ੍ਰਿਸ਼ਨਾ ਭੁੱਖ ਲੈ ਜਾਂਦੀ ਹੈ ਏ ਭਾਈ ਜੇ ਤੂੰ ਆਪਣਾ ਕੋਈ ਦੁੱਖ ਦਰਦ ਪ੍ਰਭੂ ਨੂੰ ਛੱਡ ਕੇ ਹੋਰ ਨਾ ਅੱਗੇ ਪੇਸ਼ ਕਰਦਾ ਫਿਰੇਂਗਾ ਤਾਂ ਉਹ ਲੋਕ ਅਗੋਂ ਆਪਣੇ ਅਨੇਕਾਂ ਦੁੱਖ ਦਰਦ ਕਲੇਸ਼ ਉਹਨਾਂ ਆਦਿ ਅਗਾਂ ਦੇਣਗੇ। हे भाई ਆਪਣਾ ਹਰੇਕ ਦੁੱਖ ਦਰਦ ਆਪਣੇ ਮਾਲਕ ਪ੍ਰਭ ਆਤਮਾ پاس ਹੀ ਬਿਆਨ ਕਰ। ਉਹ ਤਾਂ ਤੇਰੇ ਸਾਰੇ ਦੁੱਖ ਤੁਰੰਤ ਕੱਟ ਕੇ ਰੱਖ ਦੇਵੇਗਾ। हे भाई ਜੇ ਇਹੋ ਜਿਹੇ ਸਮਰੱਥ ਪ੍ਰਭੂ ਨੂੰ ਛੱਡ ਕੇ ਆਪਣੀ ਪੀੜਾ ਹੋਰ ਨਾ ਅੱਗੇ ਪੇਸ਼ ਕੀਤੀ ਜਾਏਗੀ, ਹੋਰ ਨਾ پاس ਆ ਕੇ ਇਹ ਮਨ ਸ਼ਰਮਿੰਦਾ ਹੋਣਾ ਪੈਂਦਾ ਹੈ। ਏ ਮੇਰੇ ਮਾਨ ਦੁਨੀਆਂ ਵਾਲੇ ਇਹ ਸਾਖ ਅੰਗ ਮਿੱਤਰ ਭਰਾ ਜਿਹੜੇ ਵੀ ਦਿੱਸਦੇ ਹਨ ਇਹ ਤਾਂ ਆਪੋ ਆਪਣੀ ਗਰਜ ਦੀ ਖਾਤਰ ਹੀ ਮਿਲਦੇ ਹਨ ਜਦੋਂ ਉਹਨਾਂ ਦੀ ਗਰਜ ਪੂਰੀ ਨਾ ਹੋ ਸਕੇ ਤਦੋਂ ਉਹਨਾਂ ਵਿੱਚ ਕੋਈ ਵੀ ਨੇੜੇ ਨਹੀਂ ਛੋਂਦਾ ਸੋ ਏ ਮੇਰੇ ਮਾਨ ਦਿਨ ਰਾਤ ਹਰ ਵੇਲੇ ਆਪਣੇ ਪ੍ਰਭੂ ਦਾ ਸਿਮਰਨ ਕਰਦਾ ਰਹੁ ਉਹੀ ਹਰੇਕ ਦੁੱਖ ਸੁੱਖ ਵਿੱਚ ਤੈਨੂੰ ਕੁੱਕਰ ਸਕਦਾ ਹੈ ਇਹ ਮੇਰੇ ਮਨ ਜਿਹੜਾ ਕੋਈ ਅੰਤਲੇ ਸਮੇਂ ਮੌਤ ਪਾਸੋਂ ਸਾਨੂੰ ਬਚਾ ਨਹੀਂ ਸਕਦਾ ਉਸ ਦਾ ਭਰੋਸਾ ਨਹੀਂ ਕਰਨਾ ਚਾਹੀਦਾ ਗੁਰੂ ਦਾ ਉਪਦੇਸ਼ ਲੈ ਕੇ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪਰਮਾਤਮਾ ਦਾ ਨਾਮ ਮੰਤਰ ਜਪਿਆ ਕਰ ਜਿਨ੍ਹਾਂ ਮਰੁੱਖਾਂ ਦੇ ਚਿੱਤ ਵਿੱਚ ਪਰਮਾਤਮਾ ਦਾ ਪਿਆਰ ਵੱਸਦਾ ਹੈ ਉਹਨਾਂ ਨੂੰ ਪਰਮਾਤਮਾ ਅਖੀਰ ਵੇਲੇ ਜਮਾਂ ਦੇ ਡਰ ਤੋਂ ਛੁਡਾ ਲੈਂਦਾ ਹੈ ਹੇ ਦਾਸ ਨਾਨਕ ਆਖੇ ਹੇ ਸੰਤਜਨੋ ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਿਆ ਕਰੋ ਦੁੱਖਾਂ ਕਲੇਸ਼ਾਂ ਤੋਂ ਬਚਣ ਦਾ ਇਹੀ ਪੱਕਾ ਵਸੀਲਾ ਹੈ This is a shabad from Sri Guru Granth Sahib uttered by our fourth guru Guru Ramdas ji under heading Gond fourth mahal Guru Savji is saying that, O oh my mind, always trust in God because, O oh my heart, wherever we go, that Lord is always with me, and that Lord respects his slaves and his servants' stay. O oh my mind, he who can destroy all sins in one stroke. Should always meditate on Him, should always focus on Him. O oh mind, if we hope for help from someone other than God, then God will make all the hard work of the creature fail, waste it. So, O oh my mind, by meditating on Lord Hari, the giver of all happiness, by meditating on him all hunger and thirst are removed hey brother if you continue to present any of your pains and sufferings to others accept the lord then those people will share their many pains and sufferings later hey brother express all your sorrows and pains to your lord god he will remove all your sorrows immediately <clears throat> hey brother if you leave such a capable lord and present your pain to others saying to others oh mind one has to be ashamed oh my mind these worldly members friends brothers whatever they appear to be they only meet for their own Sake. When their desire is not fulfilled, then none of them comes close. So, O oh my mind, keep meditating on your Lord all the time, day and night. He can call you in every sorrow and happiness. O <coughs> oh mind, O oh my mind, he who cannot save us from death. At the last time, should not be trusted. Chant the name mantra of God by taking the instruction of the Guru, following the teachings of the Guru. The people in though whose hearts the love of God dwells, God saves them from the fear of the world at the last time. O Slave Nanak, say, O Saints, ऑलवेज चैट द नेम ऑफ गॉड दिस इज द श्योरेस्ट मीन्स ऑफ एस्केप फ्रॉम सफरिंग्स एंड हार्डशिप्स वाहगुरु जी का खालसा वाहगुरु जी की फतेह ये शब्द साहब श्री गुरु ग्रंथ साहब जी में अंग आठ सौ साठ पे सुशोभित है और गुरु रामदास जी चौथे पातशाह का गोंडराग में उच्चारण किया हुआ है गुरु साहब जी कह रहे हैं कि हे मेरे मन हमेशा भगवान पर भरोसा रखो क्योंकि हे मेरे दिल हम जहाँ भी जाते हैं वह प्रभु हमेशा मेरे साथ रहता है और वह प्रभु अपने दासों और सेवकों का सम्मान करता है ठहराओ हे मन जो एक ही झटके में सारे पापों को नष्ट कर सकता है उसका सदैव ध्यान करना चाहिए सदैव उसी पर ध्यान केंद्रित करना चाहिए रे मन यदि हम ईश्वर के अतिरिक्त किसी अन्य से सहायता की आशा करेंगे तो ईश्वर प्राणी की सारी मेहनत निफल कर देता है बर्बाद कर देगा तुम हे मन सभी सुखों के दाता श्री हरि का ध्यान करने से इनका ध्यान करने से सारी भूख प्यास दूर हो जाती है हरे भैया यदि आप अपना कोई भी दुख कष्ट दूसरों को भगवान को छोड़कर बताते रहोगे तो वही लोग बाद में अपने अनेक दुख कष्ट बांटेंगे अरे भैया अपने सभी दुख दर्द अपने प्रभु ईश्वर को ही बताएं वह तुरंत आपके सभी दुख दूर कर देंगे अरे भैया यह यदि आप ऐसे समृद्ध प्रभु को छोड़कर दूसरों के सामने अपना दर्द प्रस्तुत करते हैं और दूसरों से कहते हैं कि हे मन शर्मिंदा होना पड़ेगा हे मन ये संसारिक सदस्य मित्र भाई जो कुछ भी दिखते हैं केवल अपने लिए ही मिलते हैं जब उनकी चाहत पूरी नहीं होती तो उनमें से कोई भी करीब नहीं आता तो हे मन दिन रात हर वक्त अपने प्रभु का ध्यान करते रहो वे हर दुख सुख में तुम्हें बुला सकते हैं मन जो अंत समय में हमें मृत्यु से नहीं बचा सकता उस पर विश्वास नहीं करना चाहिए गुरु की आज्ञा लेकर गुरु की शिक्षा का पालन करते हुए भगवान के नाम मंत्र का जाप करें जिन मनुष्यों के हृदय में ईश्वर का प्रेम रहता है अंत समय में ईश्वर उन्हें संसार के भय से बचा लेते हैं हे दास नानक कहो हे संत जनों सदैव भगवान का नाम जपें यह कष्टों और कष्टों से मुक्ति का अचूक उपाय है वाहेगुरु जी का खालसा वाहेगुरु जी की फतेह अगर ये पॉडकास्ट आपको अच्छा लगता है प्लीज़ इसको शेयर करें और लाइक करें और अपने कमेंट भी करें थैंक यू वेरी मच